ਆਹ ਚੈੱਕ ਕਰੋ ਬਾਈ ਹਨਾ, ਇਹ ਪਹਿਲੀ ਵਾਰ ਕਰੀ ਆਪਾਂ ਅੰਦਰੋਂ ਨਾ ਇੱਥੋਂ।
ਪਹਿਲੀ ਵਾਰ ਕਰੀਏ ਜੀ ਇਹ ਦਿੱਲੀ ਉਹਨਾਂ ਨੇ ਕਹੇ ਕਿ ਸਪੈਸ਼ਲ ਇਹ ਇੰਟੀਰੀਅਰ ਵਾਲਾ ਦੇਖੋ, ਜਿਵੇਂ ਡੈਸ਼ਬੋਰਡ ਹੈ, ਇਹ ਨਵੀਂ ਸ਼ੇਪ ਦੇ ਵਿੱਚ ਤਿਆਰ ਕੀਤਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਜਾਂ ਆਪਾਂ ਇਹ ਡਬਲ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਿਵੇਂ ਦਿੱਲੀ ਦੇ ਵਿੱਚ ਡਬਲ ਛੱਤ ਵਾਲੀਆਂ ਬੱਸਾਂ ਨੇ ਨਾ, ਇਹ ਉਹ ਸ਼ੇਪ ਤੇ ਤਿਆਰ ਕਰਵਾਈ ਹੈ ਕਹਿ ਕੇ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਬਾਈ ਜਦੋਂ ਤੁਸੀਂ ਆ ਕੇ ਇਹ ਗੱਡੀ ਨੂੰ ਚੈੱਕ ਕਰੋਗੇ ਨਾ, ਤੁਹਾਡੀ ਬਾਈ ਸੱਚੀਓ ਬਾਈ ਗੋਡ ਮੈਂ ਆਪਾਂ ਗੱਲ ਕਰੀ ਵੀ ਰੂਹ ਖੁਸ਼ ਹੋ ਜੂ ਬਾਈ, ਇੰਨੀ ਸੋਹਣੀ ਤਿਆਰ ਕਰੀ ਜਿਹੜੀ ਪਾਲਕੀ ਬਾਈ ਹਨਾ। ਇੱਕ ਤੁਹਾਡਾ ਛੋਟਾ ਜਿਹਾ ਲਾਈਕ ਤੇ ਇੱਕ ਵਾਹਿਗੁਰੂ ਦਾ ਕਮੈਂਟ ਕਰਿਆ ਹੋਇਆ ਬਾਈ ਹਨਾ, ਇਹ ਵੀਡੀਓ ਨੂੰ ਵਾਇਰਲ ਕਰ ਸਕਦਾ, ਵੱਧ ਤੋਂ ਵੱਧ ਮਿੱਤਰਾਂ ਤੱਕ ਪਹੁੰਚਾ ਸਕਦੇ ਹੋ ਤੁਸੀਂ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਮਿੱਤਰੋ, ਇੰਨਾ ਵਧੀਆ ਪਿਆਰ ਦੇ ਰਹੇ ਹੋ ਤੁਸੀਂ ਬਾਈ ਹਨਾ, ਆਪਾਂ ਕਹਿੰਦੇ ਕਿਵੇਂ ਦੇਣ ਦੇ ਸਕਦੇ ਸੀ ਤੁਹਾਡਾ। ਤੇ ਦਿੱਲੀ ਤੋਂ ਵੀ ਅੱਗੇ ਜਿਹੜੀ ਅੱਜ ਇਹ ਪਾਲਕੀ ਸਾਹਿਬ ਜਾਣੀ ਆ, ਨੋਇਡਾ ਦੇ ਵਿੱਚ ਜਾਣੀ ਆ, ਗੌਰ ਸਿਟੀ ਦੇ ਵਿੱਚ ਤੇ ਵੈਸਟ ਨੋਇਡਾ ਦੇ ਵਿੱਚ। ਬਹੁਤ ਸੋਹਣੀ ਪਾਲਕੀ ਸਾਹਿਬ ਜਿਹੜੀ ਬਾਈ ਹੋਰਾਂ ਨੇ ਤਿਆਰ ਕਰੀ ਆ ਦਸ਼ਮੇਸ਼ ਬੋਡੀ ਬਿਲਡਰ ਵਾਲਿਆਂ ਨੇ। ਤੇ ਮੈਂ ਗੱਲ ਕਰਾਂ ਸਟਾਰਟਿੰਗ ਦੀ ਗੱਲ ਕਰਾਂ ਵੀ ਜਿਹੜੇ ਮੇਰੇ ਭਾਈ ਇੰਟਰਸਟਿਡ ਨੇ ਹਨਾ ਵੀ ਸੇਵਾ ਕਰਨ ਦੇ ਵਿੱਚ, ਵੀ ਆਪਾਂ ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਦੇਣੀ ਆ ਜਾਂ ਕੋਈ ਮੰਦਰ ਵਾਲੀ ਪਾਲਕੀ ਸਾਹਿਬ ਬਣਾਉਣੀ ਹੈ ਹਨਾ, ਸਾਰੇ ਤਰ੍ਹਾਂ ਦੀ ਪਾਲਕੀ ਬਣਾਉਂਦੇ ਨੇ ਬਾਈ ਹੋਰੀ।
ਹਾਂ,
ਤੇ ਤੁਸੀਂ ਪਹਿਲਾਂ ਆਪਾਂ ਵੀਡੀਓ ਪਾਈਆਂ ਵੀ ਹੋਈਆਂ ਨੇ, ਤੁਸੀਂ ਉਹ ਵੀ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਹੁਣ ਜਿਵੇਂ ਅੱਜ ਆਹ ਪਾਲਕੀ ਸਾਹਿਬ ਤਿਆਰ ਕਰੀ ਹੈਗੀ ਇੱਕੋ ਵੈਨ ਦੇ ਉੱਤੇ, ਅਗਰ ਕਿਸੇ ਨੇ ਤਿਆਰ ਕਰਵਾਉਣੀ ਹੋਵੇ ਇਦਾਂ ਦੀ ਹੂਬਹੂ, ਕੋਈ ਬਾਈ ਹੋਰਾਂ ਕੋਲ ਵੀ ਗੱਡੀਆਂ ਹੁੰਦੀਆਂ ਨੇ ਤਿਆਰ ਹੋਈਆਂ ਹੋਈਆਂ, ਜਾਂ ਇਹਨਾਂ ਕੋਲੋਂ ਕੋਈ ਗੱਡੀ ਲਵਾਉਣੀ ਹੈਗੀ, ਜਾਂ ਤੁਸੀਂ ਆਪਦੀ ਕੋਈ ਗੱਡੀ ਤਿਆਰ ਕਰਾਉਣੀ, ਜਿੱਦਾਂ ਮਰਜ਼ੀ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਤੁਸੀਂ ਤਿਆਰ ਕਰਾ ਸਕਦੇ ਹੋ। ਅੰਕਲ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਮੈਂ ਕਿਹਾ ਨਾ ਜੀ, ਜਿਵੇਂ ਕੋਈ ਵੀ ਬੰਦਾ ਆਪਣੀ ਗੱਡੀ ਵੀ ਲਿਆ ਸਕਦਾ ਜਿੱਦਾਂ ਜਿੱਦਾਂ ਤਿਆਰ ਕਰਾਉਣੀ ਹੈ ਨਾ ਜੀ।
ਹਾਂਜੀ ਹਾਂਜੀ, ਗੱਡੀ ਆਪਦੀ ਵੀ ਲਿਆ ਸਕਦਾ, ਉਹ ਤੇ ਹੀ ਬਣਾ ਦਾਂਗੇ।
ਹਾਂ
ਜੇ ਅਗਲਾ ਆਪਾਂ ਨੂੰ ਕਹੂਗਾ ਤਾਂ ਆਪਾਂ ਮੰਗਵਾ ਕੇ ਵੀ ਤਿਆਰ ਕਰ ਦਾਂਗੇ।
ਠੀਕ ਹੈ ਜੀ।
ਹਾਂ,
ਅੱਛਾ, ਜਿਵੇਂ ਆਪਣੀ ਪਾਲਕੀ ਸਾਹਿਬ ਅੱਜ ਤਿਆਰ ਕਰੀ ਹੈ ਜੀ ਆਪਾਂ, ਇਹ ਕਿੰਨੇ ਕੁ ਟਾਈਮ ਦੇ ਵਿੱਚ ਤਿਆਰ ਹੋ ਗਈ?
ਇਹ 2 ਕੁ ਮਹੀਨੇ ਤਿਆਰ ਹੋ ਗਈ ਜੀ।
2 ਮਹੀਨੇ ਤਿਆਰ ਹੋ ਗਈ।
ਹਾਂ, ਕਿ ਉਹ ਇਹ ਕੰਮ ਕਈ ਮਿਸਤਰੀਆਂ ਦਾ ਹੁੰਦਾ ਨਾ ਜੀ, ਵਿੱਚ ਹੀ ਪੇਂਟ ਦਾ ਹੋ ਗਿਆ, ਡੈਂਟਿੰਗ ਦਾ ਹੋ ਗਿਆ, ਲਾਈਟਾਂ ਲੂਟਾਂ, 2 ਮਹੀਨੇ ਲੱਗ ਹੀ ਜਾਂਦੇ ਨੇ।
ਹਾਂਜੀ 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 ਹਾਂ। ਤੇ ਆਜੋ ਆਪਾਂ ਦਿਖਾ ਦਈਏ ਫਿਰ ਨਾਲ ਹੁੰਦੇ ਜੀ।
ਹਾਂਜੀ ਹਾਂ, ਦਿਖਾਓ ਜੀ।
ਤੇ ਧੂਰੀ ਸ਼ਹਿਰ ਜ਼ਿਲ੍ਹੇ ਸੰਗਰੂਰ ਦੇ ਵਿੱਚ ਇਹ ਸੇਵਾ ਨਿਭਾਉਂਦੇ ਨੇ ਬਾਈ ਹੋਰੀ ਲਗਭਗ 12-13 ਸਾਲਾਂ ਤੋਂ ਹਨਾ ਅੰਕਲ ਜੀ?
ਹਾਂ ਜੀ, ਆਪਾਂ 2011 ਤੋਂ ਕੰਮ ਕਰਨ ਲੱਗੇ ਹੋਏ ਆ, ਕਾਫੀ ਟਾਈਮ ਹੋ ਗਿਆ।
11 ਤੋਂ ਤੇ 15 ਸਾਲ ਦੇ ਲਵੇ ਹੋ ਗਏ ਹਨਾ ਜੀ।
ਹੋ ਗਏ ਜੀ, ਹਾਂਜੀ।
ਤੇ ਇਹ ਚੈੱਕ ਕਰ ਸਕਦੇ ਹੋ ਅੱਗੋਂ ਲੱਗੇ ਫਰੰਟ ਸ਼ੇਪ ਆ ਬਾਈ ਹਨਾ, ਸਾਰੀ ਗੋਲਡਨ ਕਲਰ ਦੇ ਵਿੱਚ ਹੈਗੀ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾ ਇੱਧਰ ਜਿਹੜੇ ਬਾਈ ਹਨਾ ਡਰਾਈਵਰ ਚਲਾਉਣਗੇ, ਮੈਂ ਤੁਹਾਨੂੰ ਇੱਥੋਂ ਸਟਾਰਟ ਕਰਦਾ। ਆਹ ਚੈੱਕ ਕਰੋ ਬਾਈ ਹਨਾ, ਇਹ ਪਹਿਲੀ ਵਾਰ ਕਰੀ ਆਪਾਂ ਅੰਦਰੋਂ ਨਾ ਇੱਥੋਂ।
ਪਹਿਲੀ ਵਾਰ ਕਰੀਏ ਜੀ ਇਹ ਦਿੱਲੀ ਉਹਨਾਂ ਨੇ ਕਹੇ ਕਿ ਸਪੈਸ਼ਲ ਇਹ ਇੰਟੀਰੀਅਰ ਵਾਲਾ ਦੇਖੋ, ਜਿਵੇਂ ਡੈਸ਼ਬੋਰਡ ਹੈ, ਇਹ ਨਵੀਂ ਸ਼ੇਪ ਦੇ ਵਿੱਚ ਤਿਆਰ ਕੀਤਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਜਾਂ ਆਪਾਂ ਇਹ ਡਬਲ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਿਵੇਂ ਦਿੱਲੀ ਦੇ ਵਿੱਚ ਡਬਲ ਛੱਤ ਵਾਲੀਆਂ ਬੱਸਾਂ ਨੇ ਨਾ, ਇਹ ਉਹ ਸ਼ੇਪ ਤੇ ਤਿਆਰ ਕਰਵਾਈ ਹੈ ਕਹਿ ਕੇ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਬਾਕੀ ਇਹ ਇੱਕੋ ਵੈਨ ਤੇ ਬਣੀ ਵੀ ਪਹਿਲੀ ਵਾਰ ਹੀ ਹੈ, ਲੱਗਦੀ ਵੀ ਬਹੁਤ ਸੋਹਣੀ ਹੈ।
ਠੀਕ ਹੈ।
ਹਾਂਜੀ,
ਤੇ ਇਹ ਹੈਗੀ ਆ ਪੈਟਰੋਲ ਦੇ ਵਿੱਚ ਆਪਣੀ ਜਿਹੜੀ ਤੇ ਹਨਾ।
ਪੈਟਰੋਲ, ਹਾਂ ਜੀ, ਪੈਟਰੋਲ ਏਸੀ ਹੈ, ਕੰਪਨੀ ਏਸੀ ਹੈ, 2 ਪੱਖੇ ਲੱਗੇ ਹੋਏ ਨੇ, ਠੰਡੀ ਵਿੱਚੋਂ ਬਹੁਤ ਵਧੀਆ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂ ਹਾਂ ਹਾਂ। ਤੇ ਅੱਗੇ ਆਪਣੀ ਪੌੜੀ ਦੀ ਸੁਵਿਧਾ ਵੀ ਦਿੱਤੀ ਹੋਈ ਹੈ ਬਾਈ ਹਨਾ।
ਦੋ ਸਟੈਪ ਨੇ ਇਹਦੇ, ਤੇ ਇੱਥੇ ਨਾਲ ਜਿਹੜਾ ਬਾਕਸ ਦਿੱਤਾ ਹੋਇਆ ਜਿੱਥੇ ਆਪਣਾ ਗੱਲ ਕਰੀਏ ਕੋਈ ਵੀ ਅਗਰ ਜੋੜੇ ਰੱਖਣੇ ਜਾਂ ਕੁਛ ਐਦਾਂ ਦਾ ਜਿਹੜਾ ਕੋਈ ਸਮਾਨ ਜਿਹੜਾ ਵਾਧੂ ਸਮਾਨ ਹੁੰਦਾ, ਹਾਂ ਵਾਧੂ ਸਮਾਨ ਕੋਈ ਵੀ ਆਪਾਂ ਇੱਥੇ ਰੱਖ ਸਕਦੇ ਆ।
ਹਾਂ, ਕੋਈ ਆਪਾਂ ਕੰਮ ਕਿਸੇ ਵੀ ਲੈਣਾ ਜੀ ਆਪਾਂ ਲੈ ਸਕਦੇ ਹਾਂ। ਹਾਂਜੀ ਹਾਂਜੀ।
ਨਾਲ ਲੋਕ ਵੀ ਲਾਇਆ ਹੋਇਆ ਇੱਥੇ, ਆਪਾਂ ਲੋਕ ਕਰ ਸਕਦੇ ਆ ਪਾਲਕੀ ਸਾਹਿਬ ਨੂੰ ਬਈ ਹਨਾ। ਤੇ ਦਿਖਾਵਾਂ ਤੁਹਾਨੂੰ ਵਧੀਆ ਵਧੀਆ ਕੁਆਲਿਟੀ ਦਾ ਜਿਹੜਾ ਲੋਕ ਲੱਗਾ ਹੈ, ਚੈੱਕ ਕਰੋ, ਸਟੀਲ ਦਾ ਪੂਰਾ ਗੇਟ ਲੱਗਿਆ ਹੈ ਬਈ ਇਹਨੂੰ ਹਨਾ। ਤੇ ਆਹ ਦੇਖੋ ਬਈ ਅੰਦਰੋਂ ਜਿਹੜਾ ਮਹਾਰਾਜ ਦਾ ਸਥਾਨ ਆ ਉਹ ਉੱਚਾ ਰੱਖਿਆ ਗਿਆ ਬਈ ਹਨਾ, ਡਰਾਈਵਰ ਦੇ ਸਿਰ ਦੇ ਉੱਤੋਂ ਵੀ ਆਪਣਾ ਜਿਹੜਾ।
ਡਰਾਈਵਰ ਦੇ ਸਿਰ ਦੇ ਉੱਤੇ ਮਹਾਰਾਜ ਦਾ ਸਥਾਨ ਹੈ ਜੀ।
ਹਾਂਜੀ ਹਾਂਜੀ
ਉਦੋਂ ਥੱਲੇ ਬਣਾਇਆ ਹੋਇਆ ਗ੍ਰੰਥੀ ਸਿੰਘ ਦਾ ਸੇਵਾਦਾਰ ਆ, ਥੱਲੇ ਬੈਠਣ ਵਾਸਤੇ ਜਗ੍ਹਾ ਬਣੀ ਹੋਈ।
ਹਾਂਜੀ, ਇੱਥੇ ਸੇਵਾਦਾਰ ਬੈਠ ਸਕਦੇ ਆ ਬਈ ਆਪਣੇ ਨੀਚੇ ਹਨਾ। ਤੇ ਬਹੁਤ ਵਧੀਆ ਆਪਾਂ ਕਹਿ ਦਈਏ ਤਕਨੀਕ ਦੇ ਨਾਲ ਬਣਾਇਆ ਗਿਆ। ਤੇ ਹੋ ਉੱਥੇ ਉੱਪਰ ਜਿੱਥੇ ਗੱਲ ਕਰਾਂ ਬਈ, ਜਿੱਥੇ ਗੁਰੂ ਗ੍ਰੰਥ ਸਾਹਿਬ ਰੱਖਣਾ ਆ, ਉੱਥੇ ਉੱਪਰ ਚਾਨਣੀ ਸਾਹਿਬ ਤੇ ਚਾਨਣ ਦੀ ਪੂਰੀ ਸੁਵਿਧਾ ਦਿੱਤੀ ਹੋਈ ਆ।
ਚਾਨਣੀ ਸਾਹਿਬ ਵੀ ਉੱਤੇ ਜੀ ਆ, ਜਿਵੇਂ ਉਹ ਲਾਇਆ ਹੋਇਆ ਆਪਾਂ ਨੇ ਸਾਊਂਡ ਸਿਸਟਮ ਲਾਇਆ ਹੋਇਆ, ਜਾਂ ਲਾਈਟਾਂ, ਪੱਖੇ, ਹਰ ਇੱਕ ਚੀਜ਼ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਉੱਪਰ ਖੰਡਾ ਸਾਹਿਬ ਲੱਗਿਆ ਹੋਇਆ ਜਿੱਥੇ LED light ਲੱਗੀ ਹੋਈ ਹੈ।
ਹਾਂਜੀ ਹਾਂਜੀ। ਅੱਛਾ, ਜਿਹੜਾ ਇਹਦਾ AC ਹੈਗਾ, ਇਹੀ ਗੱਡੀ ਦਾ AC ਕੰਮ ਕਰੂਗਾ?
ਠੀਕ। ਏਸੀ ਗੱਡੀ ਵਾਲਾ ਹੀ ਕੰਮ ਕਰਦਾ ਜੀ। ਆ ਜਿਹੜੇ ਪੱਖੇ ਨੇ ਹਵਾ ਖੰਡਾ ਦਿੰਦੇ ਨੇ, ਪੂਰਾ ਹੀ ਠੰਡਾ ਹੋ ਜਾਂਦਾ ਵਿੱਚ।
ਠੀਕ ਹੈ।
ਹਾਂਜੀ,
ਤੇ ਲਾਈਟਾਂ ਦੀ ਪੂਰੀ ਸੁਵਿਧਾ ਦਿੱਤੀ ਹੈ, ਮਤਲਬ ਵੀ ਗੱਲ ਕਰਾਂ ਅੰਦਰ ਚਾਨਣ ਦੀ ਤਾਂ ਪੂਰੀ ਵਧੀਆ ਹੈ।
ਕਿਸੇ ਚੀਜ਼ ਦੀ ਘਾਟ ਨਹੀਂ ਜੀ, ਰਾਤ ਨੂੰ ਬਹੁਤ ਸੋਹਣਾ ਲੱਗਦਾ ਜੀ।
ਹਾਂਜੀ ਹਾਂ, ਠੀਕ ਹੈ। ਤੇ ਆ ਗੱਦੇ ਵਗੈਰਾ ਅੰਦਰ ਪੂਰੇ ਵਿਛਾਏ ਹੋਏ ਨੇ ਵਧੀਆ, ਮਤਲਬ ਬਈ ਤੁਹਾਨੂੰ ਕਿਸੇ ਪੱਖੋਂ ਤੁਹਾਨੂੰ ਐ ਨਹੀਂ ਲੱਗੂਗਾ ਵੀ ਇਹਦੇ ਵਿੱਚ ਕਿਸੇ ਪਾਸੋਂ ਕੋਈ ਕਮੀ ਆ, ਪਰ ਫਿਰ ਵੀ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਇਹ ਕੁਝ ਨਵਾਂ ਹੋਣਾ ਚਾਹੀਦਾ ਵੀ ਆਪਾਂ ਇਹ ਕਰਾ ਸਕਦੇ ਉਹ ਕਰਾ ਸਕਦੇ, ਤਾਂ ਸੁਝਾਅ ਦਿਓ।
ਹਾਂਜੀ ਹਾਂ, ਆਪਾਂ ਦੱਸ ਸਕਦੇ ਹਾਂ, ਸੁਝਾਅ ਦੇ ਸਕਦੇ ਹਾਂ ਜੀ।
ਹਾਂ, ਸੁਝਾਅ ਜ਼ਰੂਰ ਦਿਓ ਬਈ ਹਨਾ, ਅਸੀਂ ਕਹਿਣਾਗੇ। ਤੇ ਆਹ ਦੇਖੋ ਜਲ ਦੀ ਸੁਵਿਧਾ ਵੀ ਆ, ਆਪਣੇ ਹੱਥ ਧੋਣੇ ਹਨਾ, ਕੁਝ ਵੀ ਅਗਰ ਕਰਨਾ ਆਪਣਾ ਇੱਥੋਂ ਆਪਾਂ ਹੱਥ ਸੁੱਚੇ ਕਰ ਸਕਦੇ ਆਪਣੇ। ਅੱਛਾ, ਆਪਣਾ ਇਹ ਹੈਗਾ ਆਪਣਾ ਇੱਥੋਂ ਪ੍ਰਸ਼ਾਦ ਦੇਣ ਵਾਸਤੇ ਆਪਣੇ ਨਾ ਗੇਟ।
ਹਾਂ, ਪ੍ਰਸ਼ਾਦ ਦੇਣ ਵਾਸਤੇ ਇੱਧਰਲੇ ਪਾਸੇ ਵੀ ਸ਼ੀਸ਼ੇ ਚੱਲਦੇ ਨੇ ਜੀ, ਸਲਾਈਡਿੰਗ ਨੇ, ਉੱਧਰਲੇ ਪਾਸੇ ਵੀ ਚੱਲਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਇੱਧਰਲੇ ਪਾਸੇ ਵੀ ਚੱਲਦੇ ਨੇ।
ਹਾਂ, ਪਰਲੀ ਸਾਈਡ।
ਇੱਥੋਂ ਮਹਾਰਾਜ ਦਾ ਸਰੂਪ ਆਪਾਂ ਅੰਦਰ ਲਿਆ ਸਕਦੇ ਹਾਂ ਕਿ ਉਧਰੋਂ ਦੀ?
ਹਾਂ, ਇਹ ਜਿਹੜੀ ਦਰਵਾਜ਼ਾ ਲੱਗਿਆ ਹੋਇਆ ਨਾ ਜੀ, ਇਹ ਮਹਾਰਾਜ ਸਰੂਪ ਦੀ ਐਂਟਰੀ ਵਾਸਤੇ ਲੱਗਿਆ ਹੋਇਆ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਇੱਥੋਂ।
ਜਿਵੇਂ ਮੰਜੀ ਸਾਹਿਬ ਇੰਨਾ ਹੀ ਚੌੜਾ ਹੁੰਦਾ ਆਪਣਾ 18 ਇੰਚ ਦਾ, ਇੱਥੇ ਆਰਾਮ ਨਾਲ ਗ੍ਰੰਥੀ ਸਿੰਘ ਬੈਠਾ ਤੇ ਇੱਥੋਂ ਦੀ ਆਪਾਂ ਮੰਜੀ ਸਾਹਿਬ ਸਮੇਤ ਥੋੜਾ ਸੌਖਾ ਜ਼ਿਆਦਾ ਹੋ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਹਾਂਜੀ ਹਾਂ, ਆਹ ਪਰਦੇ ਲੱਗੇ ਹੋਏ ਨੇ ਇਹਦੇ ਵਿੱਚ, ਆਪਾਂ ਦੇਖ ਸਕਦੇ ਹਾਂ ਚਿੱਟੇ ਰੰਗ ਦੇ ਬਹੁਤ ਸੋਹਣੇ ਲੱਗਦੇ ਨੇ। ਲਓ ਬਾਈ, ਤੇ ਆਪਾਂ ਇਹਦੇ ਵਿੱਚ ਗੋਲਕ ਦੀ ਸੁਵਿਧਾ ਨਹੀਂ ਦਿੱਤੀ ਇਸ ਵਾਰ ਮੈਨੂੰ ਲੱਗਦਾ।
ਇਹ ਗੋਲਕ ਦੀ ਸੁਵਿਧਾ ਜੀ, ਉਹ ਕਹਿਣ ਲੱਗੇ ਵੀ ਇਹ ਥੋੜਾ ਸਾਈਜ਼ ਛੋਟਾ ਨਾ ਜੀ, ਛੋਟਾ ਸਾਈਜ਼ ਹੋਣ ਕਰਕੇ ਬਈ ਉਹਦੇ ਕਰਕੇ ਗੋਲਕ ਦੀ ਸੁਵਿਧਾ, ਜਿਵੇਂ ਹੁਣ ਆਹ ਸੀਸਾ ਚੱਲਦਾ ਜੀ, ਆਹ ਆਪਾਂ ਆਹ ਜਗ੍ਹਾ ਤੋਂ ਵੀ ਰੱਖ ਸਕਦੇ ਹਾਂ, ਤੇ ਬਾਕੀ ਆਹ ਜਿਵੇਂ ਆਹ ਸੀਸਾ ਉਤਰਦਾ ਜੀ, ਇੱਥੋਂ ਵੀ ਆਪਾਂ ਕੰਮ ਲੈ ਸਕਦੇ ਹਾਂ।
ਠੀਕ ਹੈ। ਹਾਂ, ਆਪਣਾ ਮੱਥਾ ਇੱਥੇ ਟੇਕ ਸਕਦੇ ਆਪਾਂ। ਹਾਂਜੀ ਹਾਂਜੀ, ਆਹਾ, ਠੀਕ ਹੈ।
ਤੇ ਥੋੜਾ ਜਿਹਾ ਜੇ ਇੱਥੇ ਆਪਾਂ ਇਹਨੂੰ ਐ ਕੱਟ ਕੇ ਜੇ ਗੋਲਕ ਦਾ ਬਣਾਈਏ ਨਾ ਜੀ, ਤੇ ਅੰਦਰ ਜਗ੍ਹਾ ਘੱਟ ਜਾਂਦੀ ਹੈ, ਛੋਟੀ ਆ ਨਾ ਉਹਦੇ ਕਰਕੇ।
ਹਾਂਜੀ ਹਾਂਜੀ, ਸਮਝ ਗਏ। ਹਾਂ ਹਾਂ, ਚਲੋ ਬਹੁਤ ਸੋਹਣੀ ਤਿਆਰ ਕਰੀ ਹੈ ਫਿਰ ਵੀ ਬਾਈ ਹਨਾ।
ਹਾਂਜੀ ਹਾਂ,
ਤੇ ਹਾਂਜੀ ਹਾਂਜੀ ਹਾਂਜੀ, ਤੇ ਮਤਲਬ ਵੀ ਇਹਦੀ ਬਣਾਵਟ ਹੀ ਉਸ ਹਿਸਾਬ ਨਾਲ ਬਣ ਗਈ।
ਜਿਹੜੀਆਂ ਵੱਡੀਆਂ ਗੱਡੀਆਂ 'ਚ ਬਣ ਜਾਂਦੀ ਹੈ ਜੀ ਉਹ। ਆਹ ਦੇਖੋ ਜਿਵੇਂ ਹੁਣ ਇੱਥੋਂ ਆਹ ਚੀਜ਼ ਦਾ ਖੁੱਲ੍ਹ ਕੇ ਪਤਾ ਲੱਗਦਾ ਨਾ ਜੀ।
ਹਾਂਜੀ
ਦੇਖੋ ਅੱਜ ਮੈਂ ਸੀਟਾਂ ਨੇ ਇਹ ਯੈਲੋ ਰੰਗ ਦੀਆਂ, ਗੋਲਡਨ ਡੈਸ਼ਬੋਰਡ ਆ, ਗੱਤੇ ਗੋਲਡਨ ਲੱਗੇ ਹੋਏ ਨੇ, ਇਹ ਚੀਜ਼ਾਂ ਦੀ ਲੁੱਕ ਆਪਦੀ ਹੋਈ ਆ।
ਹਾਂਜੀ ਹਾਂਜੀ, ਹੂੰ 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 ਹੂੰ। ਬਾਈ ਜਦੋਂ ਤੁਸੀਂ ਆ ਕੇ ਇਹ ਗੱਡੀ ਨੂੰ ਚੈੱਕ ਕਰੋਗੇ ਨਾ, ਤੁਹਾਡੀ ਬਾਈ ਸੱਚੀਓ ਬਾਈ ਗੋਡ ਮੈਂ ਆਪਾਂ ਗੱਲ ਕਰੀਏ ਵੀ ਰੂਹ ਖੁਸ਼ ਹੋ ਜੂ ਬਾਈ, ਇੰਨੀ ਸੋਹਣੀ ਤਿਆਰ ਕਰੀ ਜਿਹੜੀ ਪਾਲਕੀ ਬਾਈ ਹਨਾ। ਤੇ ਹੁਣ ਇਧਰੋਂ ਆਪਣੇ ਪਿੱਲਰ ਵੀ ਲਾਏ ਹੋਏ ਨੇ, ਆਹ ਪਿੱਲਰਾਂ ਦੀ ਗੱਲ ਕਰੀਏ ਬਾਈ ਹਨਾ, ਇਹ ਪਿੱਲਰ ਨੇ ਨਾ ਜਿਹੜੇ ਇਹ ਉੱਪਰਲੀ ਜਿਹੜੀ ਆਪਣਾ ਪੈਨਲ ਬਣਾਇਆ ਹੈ, ਇਹਨੂੰ ਸਪੋਰਟ ਦਿੰਦੇ ਨੇ ਸਾਰੇ।
ਨਾ ਇਹ ਤਾਂ ਸਪੋਰਟ ਹੋ ਗਈ, ਨਾਲੇ ਤੇ ਖੰਡੇ ਲੱਗੇ ਹੋਏ ਨੇ, ਨਾਲੇ ਸੋਹਣੇ ਲੱਗਦੇ ਨੇ, ਫਰੰਟ ਵਧੀਆ ਲੱਗਦਾ।
ਹਾਂਜੀ ਹਾਂਜੀ। ਹੂੰ ਹੂੰ। ਅੱਛਾ, ਆਪਣਾ ਉੱਪਰਲਾ ਜਿਹੜਾ ਸਾਰਾ ਫਰੇਮ ਹੈ, ਸਾਰਾ ਸਟੀਲ ਦਾ ਤਿਆਰ ਹੋਇਆ ਹੈ।
ਇਹ ਸਟੀਲ ਦਾ ਲੱਗਿਆ ਹੋਇਆ ਜੀ, ਉੱਪਰ ਲੈਂਪ ਲੱਗੇ ਹੋਏ ਨੇ, ਰਾਤ ਨੂੰ ਲੱਗੇ ਬਹੁਤ ਸੋਹਣੇ ਲੱਗਦੇ ਨੇ, ਜਗਦੇ ਨੇ।
ਹਾਂਜੀ ਹਾਂਜੀ ਹਾਂਜੀ। ਲਓ ਬਈ ਹਨਾ, ਤੇ ਆਪਣਾ ਆ ਚੈੱਕ ਕਰ ਸਕਦੇ, ਥੱਲੇ ਫੁਹਾਰੇ ਦੀ ਸੁਵਿਧਾ ਵੀ ਦਿੱਤੀ ਹੋਈ ਆ, ਮਤਲਬ ਵੀ ਅੱਗੋਂ ਜਦੋਂ ਆਪਾਂ ਪਾਣੀ ਦਾ ਛਿੜਕਾਅ ਕਰਦੇ ਹਾਂ, ਉਹ ਛਿੜਕਾਅ ਦੀ ਲੋੜ ਵੀ ਹੈ ਨਹੀਂ ਤੇ ਆਪਾਂ ਫੁਹਾਰੇ ਤੋਂ ਕੰਮ ਲੈ ਸਕਦੇ ਹਾਂ। ਜਿਹਦੇ 'ਚ ਆਪਾਂ ਨੂੰ 50 ਲੀਟਰ ਦਾ ਟੈਂਕ ਮਿਲਦਾ ਜੀ।
ਹਾਂ ਜੀ, ਇਹਦੇ 'ਚ ਲੱਗਿਆ ਹੋਇਆ ਟੈਂਕੀ ਪਲਾਸਟਿਕ ਦੀ ਲੱਗੀ ਹੋਈ, ਉਹਦੇ ਵਿੱਚ ਜਰ ਨਹੀਂ ਬਣਦੀ।
ਠੀਕ ਹੈ ਜੀ।
ਹਾਂ ਜੀ।
ਲਓ ਬਈ ਹਨਾ, ਤੇ ਬਾਕੀ ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਵੀ ਇਹਦੇ ਵਿੱਚ ਸਾਰੇ ਤੁਹਾਨੂੰ ਦੇਖਣ ਨੂੰ ਪੜ੍ਹਨ ਨੂੰ ਮਿਲ ਜਾਣਗੀਆਂ ਬਈ ਹਨਾ। ਤੇ ਗੱਲ ਕਰਾਂ ਜਿਹੜਾ ਸਾਰੇ ਸਟਿੱਕਰਾਂ ਦਾ ਕੰਮ ਕਰਿਆ ਬਾਈ ਸ਼ਿੰਦੇ ਨੇ ਕਰਿਆ ਹੈ ਨਾ ਜੀ।
ਹਾਂ, ਇਹ ਛਿੰਦੇ ਨੇ ਕਰਿਆ ਹੋਇਆ ਜੀ, ਪਹਿਲੇ ਦਿਨ ਉਹੀ ਕਰਦਾ ਆਪਣੇ, ਤੇ ਉਹ ਵੀ ਆਈ ਵਾਰ ਨਵੇਂ ਤੋਂ ਨਵਾਂ, ਜਾਣੀ ਉਹਦੇ ਵੀ ਮਨ 'ਚ ਸ਼ੌਂਕ ਹੁੰਦਾ, ਚਾਅ ਹੁੰਦਾ ਵੀ ਜਿਹੜਾ ਆਪਾਂ ਪਿਛਲੀ ਵਾਰ ਲਾਤਾ ਹੋਰ ਅਲੱਗ ਲਾਈਏ ਵਧੀਆ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਨਹੀਂ ਬਾਈ, ਹਾਂ ਬਾਈ ਸ਼ਿੰਦੇ ਨੇ ਆਏ ਵਾਰ ਕੁਛ ਨਾ ਕੁਛ ਤੁਹਾਨੂੰ ਇੱਥੇ ਬਈ ਹਨਾ, ਤੁਹਾਨੂੰ ਨਵਾਂ ਦੇਖਣ ਨੂੰ ਕਰਨ ਨੂੰ ਸਾਰਾ ਕੁਛ ਮਿਲਦਾ ਵੀ ਉਹ ਬਾਈ ਲਈ ਵੀ ਹਨਾ ਇੱਕ ਛੋਟਾ ਜਿਹਾ ਲਾਈਕ ਜ਼ਰੂਰ ਬਣਦਾ, ਜ਼ਰੂਰ ਲਾਈਕ ਕਰੋ ਵੀਡੀਓ ਨੂੰ, ਕਮੈਂਟ ਜ਼ਰੂਰ ਕਰ ਦਿਓ, ਵਾਹਿਗੁਰੂ ਜੀ ਕੀ ਫਤਿਹ ਬੁਲਾ ਦਿਓ। ਤੇ ਅਗਰ ਕਿਸੇ ਮੇਰੇ ਬਾਈ ਨੇ ਕੋਈ ਪਾਲਕੀ ਸਾਹਿਬ ਜਿੱਦਾਂ ਦੀ ਮਰਜ਼ੀ ਤਿਆਰ ਕਰਵਾਉਣੀ ਹੋਵੇ ਜਾਂ ਮੰਦਰ ਵਾਲੀ ਪਾਲਕੀ ਸਾਹਿਬ ਮਤਲਬ, ਤਾਂ ਬਾਈ ਤੁਸੀਂ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੀਆਂ ਪਾਲਕੀਆਂ ਤਿਆਰ ਕਰਦੇ ਨੇ ਬਾਈ ਹੋਰੀ ਵੀ ਸਾਰਾ ਦਿਨ ਸਾਰਾ ਟਾਈਮ ਰਾਤ ਨੂੰ ਵੀ ਦਿਨ ਵੀ ਇਹ ਦਿਮਾਗ 'ਚ ਚੱਲਦਾ ਰਹਿੰਦਾ ਹੁਣ ਆਪਾਂ ਕੁਛ ਨਵਾਂ ਕੀ ਕਰੀਏ, ਕਿਉਂਕਿ ਹਰ ਵਾਰ ਨਵਾਂ ਆਉਂਦਾ ਹਨਾ ਅੰਕਲ ਜੀ ਦਿਮਾਗ।
ਨਵਾਂ ਆਉਂਦਾ ਜੀ, ਆਪਾਂ ਨੂੰ ਸ਼ੌਂਕ ਹੈ, ਚਾਅ ਹੈ, ਆਪਾਂ ਨਵਾਂ ਕੰਮ ਕਰਦੇ ਹਾਂ, ਫਿਰ ਆਪਣੇ ਮਨ ਨੂੰ ਚਾਅ ਚੜ੍ਹਦਾ ਵੀ ਹਾਂ ਐਤਕੀ ਪਿਛਲੀ ਵਾਰ ਨਾਲੋਂ ਆਹ ਜ਼ਿਆਦਾ ਵਧੀਆ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਇਹ ਆਪਣੇ ਮਨ 'ਚ ਹੀ ਤਾਂਘ ਰਹਿੰਦੀ ਹੈ ਹਰੇਕ ਵਾਰੀ ਵੀ ਆਪਾਂ ਜ਼ਿਆਦਾ ਵਧੀਆ ਬਣਾਈਏ।
ਹਾਂਜੀ ਹਾਂ। ਹੂੰ ਹੂੰ। ਲੈ ਬਾਈ ਮਿੱਤਰੋ ਦੇਖੋ, ਜਦੋਂ ਦਿੱਲੀ ਵਾਲੇ ਬਾਈ ਹਨਾ, ਨੋਇਡਾ ਵਾਲੇ ਬਾਈ ਇੰਨਾ ਸਪੋਰਟ ਕਰ ਸਕਦੇ ਨੇ, ਇੱਕ ਤੁਹਾਡਾ ਛੋਟਾ ਜਿਹਾ ਲਾਈਕ ਤੇ ਇੱਕ ਵਾਹਿਗੁਰੂ ਦਾ ਕਮੈਂਟ ਕਰਿਆ ਹੈ ਬਾਈ ਹਨਾ, ਇਹ ਵੀਡੀਓ ਨੂੰ ਵਾਇਰਲ ਕਰ ਸਕਦਾ, ਵੱਧ ਤੋਂ ਵੱਧ ਮਿੱਤਰਾਂ ਤੱਕ ਪਹੁੰਚਾ ਸਕਦੇ ਹੋ ਤੁਸੀਂ ਵੀਡੀਓ ਨੂੰ। ਤੇ ਜਿਹੜੇ ਬਾਈ ਮੇਰੇ ਬਾਈ ਹਨਾ ਸੇਵਾ ਕਰਨ ਦੇ ਇੱਛੁਕ ਨੇ ਤਾਂ ਸੇਵਾ ਕਰ ਸਕਦੇ ਹੋ ਤੁਸੀਂ। ਮਿਲਾਂਗੇ ਬਹੁਤ ਛੇਤੀ ਕਿਸੇ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।